ਗੁਰੂ ਘਰ ਦੇ ਅੰਦਰ ਦੋ ਚੀਜ਼ਾਂ ਪ੍ਰਵਾਨ ਨੇ, ਇੱਕ ਸਿਮਰਨ ਹੈ, ਇੱਕ ਸੇਵਾ ਹੈ। ਇਹ ਕਲਯੁਗ ਦੇ ਅੰਦਰ ਉਮਰ ਥੋੜ੍ਹੀ ਹੈ। ਜਿਵੇਂ ਕੋਈ ਖੇਤ ਧਾਨਾਂ ਦਾ ਤੇੜਾਂ ਪੱਟ ਗਿਆ ਹੁਣ ਤੇ ਪਾਣੀ ਟਿਊਬਵੈੱਲ ਨਾਲ ਦੇਣਾ ਚਾਹੇ, ਟਿਊਬਵੈੱਲ ਭਰਦਾ ਹੀ ਨਹੀਂ ਉਹਨੂੰ, ਕਿਉਂਕਿ ਤੇੜਾਂ ਫਟੀਆਂ ਹੋਈਆਂ, ਥੱਲੇ ਥੱਲੇ ਪਾਣੀ ਗਾਹਾਂ ਹੀ ਗਾਹਾਂ ਤੁਰੀ ਜਾਂਦਾ। ਜੇ ਦੋ ਚਲਾ ਦੋ ਉਹਦੇ ਵਿੱਚ, ਉਹ ਛੇਦ ਕੇ ਭਰ ਜਾਂਦਾ। ਇਸੇ ਤਰ੍ਹਾਂ ਦੇ ਨਾਲ ਕਲਯੁਗ ਦਾ ਜਿਹੜਾ ਸਰੀਰ ਹੈ, ਇਹਦੇ ਵਿੱਚ ਸ਼ਰਧਾ ਦੀ ਹੀਣਤਾ ਹੈ, ਸ਼ਰਧਾ ਨਹੀਂ ਹੈ, ਨਾ ਗੁਰੂ ਦੇ ਬਚਨਾਂ 'ਤੇ ਸ਼ਰਧਾ, ਨਾ ਗੁਰੂ 'ਤੇ ਸ਼ਰਧਾ। ਜਿੰਨਾ ਚਿਰ ਸੌ ਪਰਸੈਂਟ ਸ਼ਰਧਾ ਨਹੀਂ ਹੁੰਦੀ, ਉਨੀ ਦੇਰ ਤੱਕ ਆਤਮ ਮਾਰਗ ਦੇ ਉੱਤੇ ਤਰੱਕੀ ਨਹੀਂ ਕਰ ਸਕਿਆ ਕਰਦਾ। ਗੁਰੂ ਦੇ ਬਚਨਾਂ ਨੂੰ ਨਹੀਂ ਮੰਨਦਾ, ਆਪਣੀ ਅਕਲ ਨੂੰ ਉੱਚਾ ਰੱਖਦਾ। ਸੋ ਸੇਵਾ ਤੇ ਸਿਮਰਨ, ਸੇਵਾ ਜਿਹੜੀ ਆ ਉਹ ਸਿਮਰਨ ਦੀ ਮਦਦਗਾਰ ਹੈ। ਸਿਮਰਨ ਜੋ ਪਰਮੇਸ਼ਰ ਦਾ ਨਾਮ ਜਪਦੇ ਆ, ਉਹਦੇ ਨਾਲ ਸਾਰੇ ਦੁੱਖਾਂ ਦਾ ਖਾਤਮਾ ਹੁੰਦਾ ਹੈ। ਜਿਹੜਾ ਸੇ ਜਿਹੜੀ ਅਸੀਂ ਸੇਵਾ ਕਰਦੇ ਹਾਂ, ਇੱਥੇ ਵੀ ਮਾਣ ਤੇ ਦਰਗਾਹ ਵਿੱਚ ਵੀ ਮਾਣ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ, ਕਹੋ ਨਾਨਕ ਵਾਹੁ ਲੜਾਈਐ। ਸੋ ਇਸ ਤਰ੍ਹਾਂ ਦੇ ਨਾਲ ਪ੍ਰਵਾਨ ਜੋ ਸਿਧਾਂਤ ਹੈ, ਪੜ੍ਹੋ ਪਿਆਰ ਨਾਲ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈਦਾ। ਜਪੀਏ ਤਾਂ ਦੂਰ ਹੁੰਦੇ ਦੁੱਖ ਦਾ ਪਾਈਦਾ, ਮਾਣ ਪਾਈਦਾ, ਪਾਈਦਾ। ਸਾਰੇ ਦੁੱਖਾਂ ਦਾ ਖਾਤਮਾ ਕਰਨ ਵਾਸਤੇ ਵਾਹਿਗੁਰੂ ਦਾ ਨਾਮ ਸਮਰੱਥ ਹੈ। ਸੇਵਾ ਕਰੇ ਮਾਣ ਮਿਲਦਾ ਹੈ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਐ, ਕਹੋ ਨਾਨਕ ਬਹੁ ਗੁਰ ਕੀ ਸੇਵਾ ਪਾਏ ਮਾਣ। ਸੋ ਸੇਵਾ ਕਰਨਾ ਗੁਰੂ ਘਰ ਦੇ ਅੰਦਰ ਬਹੁਤ ਹੀ ਜ਼ਰੂਰੀ ਹੈ। ਲੇਕਿਨ ਸੇਵਾ ਕਰਨ ਦੀ ਵਿਧੀ ਹੁੰਦੀ ਹੈ, ਜੇ ਵਿਧੀ ਤੋਂ ਬਗੈਰ ਸੇਵਾ ਕਰੀ ਤਾਂ ਖਪਣਾ ਪੱਲੇ ਪਿਆ ਕਰਦਾ, ਥਕੇਵਾਂ ਪੱਲੇ ਪਿਆ ਕਰਦਾ, ਜੁਗਤ ਹੁੰਦੀ ਹੈ, ਸੰਜਮ ਹੁੰਦਾ। ਮਹਾਰਾਜ ਕਹਿੰਦੇ ਨਾਮ ਦੀ ਦਵਾਈ ਹਰੇਕ ਦੇ ਸਰੀਰ ਅੰਦਰ ਹੈ। ਇਹਨੂੰ ਹਵਾ ਨੂੰ ਇੱਧਰ ਨੂੰ ਕਰੀ, ਥੋੜ੍ਹੀ ਲੱਗਦੀ ਹੈ।
ਹਰੇਕ ਦੇ ਅੰਦਰ ਦਵਾਈ ਰੱਖੀ ਹੈ ਪਰਮੇਸ਼ਰ ਨੇ, ਹਰ ਔਖਦ ਸਭ ਘਟ ਹੈ ਪਾਈ, ਪਰ ਉਹ ਵਿਧੀ ਦਾ ਨਹੀਂ ਪਤਾ ਹੈ ਵੀ ਕਿਵੇਂ ਵਰਤੀਏ। ਗੁਰ ਪੂਰੇ ਬਿਨ ਵਿਧ ਨਾ ਬਣਾਈ, ਗੁਰ ਪੂਰੇ ਸੰਜਮ ਕਰ ਦਿਆ ਤਾਂ ਨਾਨਕ ਫਿਰ ਦੁੱਖ ਨਾ ਦੀਆ। ਉਹ ਸੰਜਮ ਦਾ ਜਦ ਪਤਾ ਲੱਗ ਗਿਆ, ਵਿਧੀ ਦਾ ਪਤਾ ਲੱਗ ਗਿਆ, ਫੇਰ ਦੁੱਖ ਦਾ ਖਾਤਮਾ ਹੋ ਜਾਂਦਾ। ਨਾਮ ਤਾਂ ਦਵਾਈ ਤਾਂ ਪਹਿਲਾਂ ਹੀ ਅੰਦਰ ਪਈ ਹੈ। ਇਸੇ ਤਰ੍ਹਾਂ ਜਿਹੜੀ ਸੇਵਾ ਹੈ, ਇਹ ਇਹੀ ਨਹੀਂ ਹੈ ਵੀ ਭਾਂਡੇ ਮਾਂਜਣ ਲੱਗ ਗਿਆ, ਝਾੜੂ ਦੇਣ ਲੱਗ ਗਿਆ ਜੀ, ਖੇਤੀ ਦਾ ਕੰਮ ਕਰ ਲਿਆ ਜੀ, ਲੰਗਰ ਦੀ ਸੇਵਾ ਸ਼ੁਰੂ ਕਰ ਲਈ, ਕੀਰਤਨ ਦੀ ਸੇਵਾ ਸ਼ੁਰੂ ਕਰ ਲਈ, ਲਿਖਣ ਦੀ ਸੇਵਾ ਸ਼ੁਰੂ ਕਰ ਲਈ, ਜਾਂ ਹੋਰ ਸੇਵਾ ਸ਼ੁਰੂ ਕਰ ਲਈ। ਸੇਵਾ ਕਰਦੇ ਹਾਂ ਅਸੀਂ, ਥੋੜ੍ਹੀ ਜਿਹੀ ਗਲਤੀ ਦੇ ਨਾਲ ਸੇਵਾ ਥਾਂ ਨਹੀਂ ਪਿਆ ਕਰਦੀ। ਫੇਰ ਇਹ ਐਡੀ ਬੜੀ ਦਾਤੀ ਹੈ, ਗੁਰੂ ਦੀ ਤੁਸੀਂ ਸੇਵਾ ਕਰੋ। ਗੁਰੂ ਜਿਹੜਾ ਹੈ ਇੱਕ ਤਿਣਕੇ ਮਾਤਰ ਵੀ ਜਿਹੜਾ ਹੈ ਅਜਾਈਂ ਨਹੀਂ ਜਾਣ ਦਿੰਦਾ, ਉਹਦੇ ਕੋਲ ਸਭ ਕੁਛ ਹੁੰਦਾ। ਤੇ ਜੇ ਸੇਵਾ ਤੋਂ ਬਿਨਾਂ ਫਲ ਚਾਹੇ ਫਲ ਨਹੀਂ ਮਿਲਿਆ ਕਰਦਾ। ਮੇਰੇ ਕੋਲ ਆਉਂਦਾ ਜੀ ਫਲ ਪਾ ਦਿਓ, ਵੀ ਕੀ ਕਰੇਗਾ ਤੂੰ, ਸੇਵਾ ਨਹੀਂ ਕਰਦਾ, ਨਾਮ ਨਹੀਂ ਜਪਦਾ, ਤੇਰੇ ਫਲ ਕਿਸ ਕੰਮ ਆਏਗਾ? ਉਹ ਤਾਂ ਤਾਂ ਗੁਰੂ ਨੂੰ ਪ੍ਰਸੰਨ ਕਰਨਾ ਹੈ। ਗੁਰੂ ਪ੍ਰਸੰਨ ਹੋਊ ਤਾਂ ਤੈਨੂੰ ਫਲ ਦੇਵੇਗਾ, ਤੇ ਤਾਂ ਬਿਨਾਂ ਫਲ ਕਿਵੇਂ ਤੈਨੂੰ ਮਿਲ ਜਾਏਗਾ ਸੇਵਾ ਤੇ ਬਿਨਾਂ। ਸੇਵਾ ਕਰ, ਸੇਵਾ ਵੀ ਐਸੀ ਕਰ ਜਿਹੜੀ ਵਿਧੀ ਪੂਰਵਕ ਗੁਰੂ ਨੂੰ ਪ੍ਰਵਾਨ ਹੋ ਜਾ। ਜਦੋਂ ਸੇਵਾ ਪ੍ਰਵਾਨ ਹੋ ਗਈ, ਮਹਾਰਾਜ ਕਹਿੰਦੇ ਫਿਰ ਦੁਨੀਆ ਦੀ ਕਿਹੜੀ ਚੀਜ਼ ਹੈ ਜਿਹੜੀ ਪ੍ਰਾਪਤ ਨਾ ਹੋ ਸਕੇ। ਸਭੇ ਇੱਛਾ ਹੋਣ ਤੇਰੀਆਂ ਪੂਰੀਆਂ, ਸੇਵਾ ਕਰਕੇ ਸਤਿਗੁਰ ਦੀ। ਇੱਛਾ ਹੋਣ ਤੇਰੀਆਂ ਪੂਰੀ, ਸੇਵਾ ਕਰਕੇ ਸਤਿਗੁਰ ਦੀ। ਕਹਿੰਦੇ ਪਿਆਰਿਓ, ਫੇਰ ਪੂਰੇ ਸਤਿਗੁਰੂ ਦੀ ਸੇਵਾ ਕਰ ਲਓ, ਜੋ ਮੰਗੋਗੇ ਉਹ ਤੁਹਾਨੂੰ ਪ੍ਰਾਪਤ ਹੋ ਜਾਏਗਾ। ਕੋਈ ਪੁੱਤ ਸਿੱਖ ਸੇਵਾ ਕਰੇ ਸਤਿਗੁਰ ਕੀ, ਚਾਹੇ ਪੁੱਤਰ ਹੈ, ਚਾਹੇ ਰਿਸ਼ਤੇਦਾਰ ਹੈ, ਚਾਹੇ ਸਿੱਖ ਹੈ, ਜਿਹੜਾ ਵੀ ਸਤਿਗੁਰੂ ਦੀ ਸੇਵਾ ਕਰਦਾ ਤੇ ਜੇ ਤਿਸ ਕਾਰਜ ਸਭ ਸਵਾਰੇ। ਇੱਕ ਦੋ ਚਾਰ ਨਹੀਂ, ਸਾਰੇ ਕਾਰਜਾਂ ਨੂੰ ਸਵਾਰ ਦਿੰਦਾ। ਜੋ ਇੱਛਾ ਹੈ ਸੋ ਫਲ ਪਾਏ ਸੀ। ਪੁੱਤ ਧਨ ਲਖਮੀ ਖੜ ਮੇਲੇ ਹਰ ਨਿਸਤਾਰੇ। ਪੁੱਤਰ ਕਹਿੰਦਾ ਪੁੱਤਰ ਹੋ ਜੇ, ਪੁੱਤਰ ਹੋ ਜਾਂਦਾ। ਪੈਸਾ ਹੋ ਜੇ, ਪੈਸਾ ਹੋ ਜਾਂਦਾ।
ਪ੍ਰਾਪਰਟੀਆਂ ਦੀ ਵਾਸ਼ਨਾ ਕਰਦਾ, ਬੇਅੰਤ ਪ੍ਰਾਪਰਟੀਆਂ ਹੋ ਜਾਣਗੀਆਂ। ਤੇ ਕਾਰਜਾਂ ਨੂੰ ਕਹਿੰਦਾ ਕਾਰਜ ਸਾਰੇ ਰਾਸ ਹੋ ਜਾਣਗੇ। ਕਿਉਂ ਹੋ ਜਾਣਗੇ? ਕਿਉਂਕਿ ਗੁਰੂ ਇੱਕ ਖਜ਼ਾਨਾ ਐਸਾ ਹੈ ਜਿੱਥੇ ਸਭ ਕੁਛ ਪਿਆ। ਸਭ ਨਿਧਾਨ ਸਤਿਗੁਰ ਵਿੱਚ, ਜਿਸ ਅੰਦਰ ਹਰ ਉਰ ਧਾਰੇ। ਗੁਰੂ ਨੇ, ਪਰਮੇਸ਼ਰ ਨੇ ਗੁਰੂ ਦੇ ਅੰਦਰ ਰੱਖੇ ਹੋਏ ਨੇ। ਸੋ ਪਾਏ ਪੂਰਾ ਸਤਿਗੁਰੂ। ਪਰ ਗੁਰੂ ਦੇ ਕੋਲ ਆਊ ਕਿਹੜਾ? ਉਹੀ ਆਊਗਾ ਜਿਸ ਮਸ ਲਿਖਿਆ ਲਿਖਤ ਲਲਾਰੇ। ਜਿਹਦੇ ਮੱਥੇ ਦੇ ਵਿੱਚ ਕਲਮ ਵਹੀ ਹੋਈ ਹੈ ਉਹ ਗੁਰੂ ਕੋ ਆਊ, ਦੂਆ ਨਹੀਂ ਆ ਸਕਦਾ। ਜਨ ਨਾਨਕ ਮੰਗੇ ਧੂੜ ਤਿਨ, ਜੋ ਗੁਰਮੁਖ ਗੁਰਸਿੱਖ ਮਿੱਤ ਪਿਆਰੇ। ਜਿਹੜੇ ਗੁਰੂ ਨੇ ਪਿਆਰੇ ਨੇ, ਕਹਿੰਦੇ ਅਸੀਂ ਤਾਂ ਉਹਨਾਂ ਦੀ ਧੂੜੀ ਮੰਗਦੇ ਹਾਂ, ਕਿਉਂਕਿ ਗੁਰੂ ਕੋਲ ਸਭ ਕੁਛ ਹੈ, ਜੋ ਇੱਛੇ ਸੋ ਫਲ ਪਾਏ। ਪੁੱਤ, ਧਨ, ਲਖਮੀ, ਆਹੀ ਚੀਜ਼ਾਂ ਹੁੰਦੀਆਂ। ਸਿਹਤ ਮੰਗਦਾ ਸਿਹਤ ਮਿਲ ਜਾਂਦੀ ਹੈ। ਪਰ ਅਸੀਂ, ਸਾਨੂੰ ਆਦਤ ਕੀ ਹੈ, ਇੱਕ ਇੱਕ ਦਿਨ ਆ ਜਾਂਗੇ ਸੰਗਰਾਂਦ ਤੇ, ਬਾਬਾ ਜੀ ਮੇਰਾ ਕੰਮ ਨਹੀਂ ਹੁੰਦਾ, ਕਰੋ ਵਚਨ, ਖੜੇ ਹੀ ਰਹਿਣਗੇ। ਮੈਂ ਹੈਰਾਨ ਹੁੰਦਾ ਵੀ ਇਹਨਾਂ ਨੂੰ ਪਤਾ ਹੀ ਨਹੀਂ। ਉਹ ਤੁਸੀਂ ਭਾਈ ਪਹਿਲਾਂ ਸੇਵਾ ਕਰੋ, ਗੁਰੂ ਨੂੰ ਪ੍ਰਸੰਨ ਕਰੋ। ਕਿੱਡੀ ਕੁ ਕੀਮਤੀ ਚੀਜ਼ ਹੈ, ਜਿੱਡੀ ਕੀਮਤੀ ਹੈ। ਪੁੱਤਰ ਕਿੰਨੇ ਕੁ ਦਾ ਹੁੰਦਾ? ਆਹ ਇੱਕ ਵਾਰੀ ਬੀਬੀ ਨੂੰ ਪੰਜ ਰੁਪਈਏ ਫੜਾ ਤੇ ਇੱਕ ਬੀਬੀ ਨੇ। ਇਹ ਕਹਿੰਦੀ ਕੀ ਕਰਨੇ ਨੇ, ਕਾਹਦੇ ਨੇ ਭਾਈ? ਕਹਿੰਦੀ ਜੀ ਤੁਸੀਂ ਬਚਨ ਕਰਿਆ ਸੀ, ਮੇਰੇ ਪੁੱਤਰ ਹੋ ਗਿਆ। ਇਹ ਕਹਿੰਦੀ ਪੰਜਾਂ 'ਚ ਹੀ ਤੂੰ ਗੁਰੂ ਨਾਨਕ ਨੂੰ ਕੁਛ ਹੋਰ ਭੇਟਾ ਕਰ, ਐਨੀ ਇੰਨੀ ਤੂੰ ਸਸਤਾ ਬਣਾ ਲਿਆ, ਪੰਜਾਂ ਦਾ ਦਸ ਰੁਪਈਏ ਲੈ ਲੈ ਤੇ ਪੁੱਤਰ ਲਿਆ ਸਾਡੇ ਕੋਲ ਦੇ ਦੇ, ਵੀ ਪੰਜਾਂ ਦਾ ਹੀ ਹੈ ਤੇਰਾ ਪੁੱਤਰ। ਮਖੌਲ ਕਰਦੇ ਹਾਂ ਅਸੀਂ, ਅਣਜਾਣ ਪੁਣਾ ਹੱਥ ਤੋਂ ਜ਼ਿਆਦੇ ਆ। ਅੰਬ ਚੱਕੀ ਫਿਰੀ ਜਾਣਗੇ, ਮੇਰੇ ਜੀ ਪੱਲੇ ਪਾ ਦਿਓ। ਕੋਈ ਸੇਵਾ ਨਹੀਂ, ਲੈਣ ਨਹੀਂ, ਦੇਣ ਨਹੀਂ। ਪੁੱਤਰ ਲੈਣਾ ਕਿੰਨੀ ਸੇਵਾ ਕਰੀ। ਭਾਈ ਆਦਮ ਬਰਾੜ ਮਾਲਵੇ ਦਾ ਜੱਟ, ਸੱਤਰ ਸਾਲ ਦਾ ਹੋ ਗਿਆ, ਲੇਕਿਨ ਵਾਸ਼ਨਾ ਨਹੀਂ ਹਟਦੀ ਪੁੱਤਰ ਦੀ। ਬਥੇਰੇ ਸਾਧੂ ਸੰਤਾਂ ਦੀ ਸੇਵਾ ਕਰੇ, ਬੜੇ ਸਾਧੂ ਸੀ, ਕਰਨੀਆਂ ਕਮਾਈਆਂ ਵਾਲੇ, ਕਿਸੇ ਨੇ ਨਾ ਉਹਦੀ ਗੱਲ ਗੌਲੀ। ਅਖੀਰ ਗੁਰਸਿੱਖ।